ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਚੋਣਾਂ ਦੇ ਚਲਦਿਆਂ ਕੈਬਨਿਟ ਮੰਤਰੀ ਲਾਲਚੰਦ ਕਟਾਰੂਚੱਕ ਦੇ ਵੱਲੋਂ ਸਰਹੱਦੀ ਖੇਤਰ ਦਾ ਦੌਰਾ ਕੀਤਾ ਗਿਆ ਤੇ ਆਪਣੇ ਉਮੀਦਵਾਰਾਂ ਦੇ ਹੱਕ ਦੇ ਵਿੱਚ ਚੋਣ ਪ੍ਰਚਾਰ ਕੀਤਾ ਗਿਆ। ਦੱਸ ਦਈਏ ਕਿ ਜਿੱਥੇ ਸਿਆਸੀ ਧਿਰਾਂ ਇਸ ਵੇਲੇ ਪੱਬਾਂ ਭਾਰ ਹੋ ਚੁੱਕੀਆਂ ਨੇ, ਇਸੇ ਦਰਮਿਆਨ ਆਪਣੇ ਉਮੀਦਵਾਰਾਂ ਨੂੰ ਜਿਤਾਉਣ ਦੇ ਲਈ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਦੇ ਵਿੱਚ ਹੁਣ ਵੱਡੇ ਲੀਡਰ ਪਹੁੰਚ ਰਹੇ ਨੇ। ਇਸੇ ਦਰਮਿਆਨ ਕੈਬਨਿਟ ਮੰਤਰੀ ਲਾਲਚੰਦ ਕਟਾਰੂਚੱਕ ਵੀ ਮੈਦਾਨ ਦੇ ਵਿੱਚ ਨਿੱਤਰੇ ਤੇ ਆਪਣੇ ਉਮੀਦਵਾਰਾਂ ਦੇ ਲਈ ਪ੍ਰਚਾਰ ਕੀਤਾ ਹੈ। ਤੇ ਕੈਬਨਿਟ ਮੰਤਰੀ ਲਾਲਚੰਦ ਦੇ ਵੱਲੋਂ ਵਿਧਾਨ ਸਭਾ ਹਲਕਾ ਭੋਆ ਦੇ ਸਰਹੱਦੀ ਇਲਾਕੇ ਦਾ ਦੌਰਾ ਕੀਤਾ ਗਿਆ, ਜਿੱਥੇ ਉਹਨਾਂ ਦੇ ਵੱਲੋਂ ਆਪਣੇ ਉਮੀਦਵਾਰ ਦੇ ਹੱਕ ਦੇ ਵਿੱਚ ਪ੍ਰਚਾਰ ਕੀਤਾ ਗਿਆ ਤੇ ਸਰਕਾਰ ਦੇ ਵੱਲੋਂ ਕੀਤੇ ਕੰਮਾਂ ਦਾ ਲੋਕਾਂ ਨੂੰ ਬਿਊਰਾ ਦਿੱਤਾ ਗਿਆ। ਇਸ ਸੰਬੰਧੀ ਕੈਬਨਿਟ ਮੰਤਰੀ ਲਾਲਚੰਦ ਕਟਾਰੂਚੱਕ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਕਿਹਾ ਕਿ ਸੂਬੇ ਦੇ ਵਿੱਚ ਪਹਿਲੀ ਅਜਿਹੀ ਸਰਕਾਰ ਆਈ ਹੈ ਜੋ ਪਹਿਲੇ ਦਿਨ ਤੋਂ ਹੀ ਪੰਜਾਬ ਨੂੰ ਵਿਕਾਸ ਦੀਆਂ ਲੀਹਾਂ ਤੇ ਲੈ ਕੇ ਪਹੁੰਚੀ ਹੈ। ਫਿਰ ਚਾਹੇ ਸੂਬੇ ਦੇ ਵਿੱਚ ਬਿਨਾਂ ਕਿਸੇ ਭੇਦਭਾਵ ਦੇ ਸਰਕਾਰੀ ਨੌਕਰੀਆਂ ਹੋਣ ਜਾਂ ਫਿਰ ਆਮ ਆਦਮੀ ਪਾਰਟੀ ਦੇ ਮੁਹੱਲਾ ਕਲੀਨਿਕ ਹੋਣ ਜਾਂ ਫਿਰ 300 ਯੂਨਿਟ ਮੁਫਤ ਬਿਜਲੀ ਹੋਵੇ, ਬਿਨਾਂ ਕਿਸੇ ਭੇਦਭਾਵ ਨੂੰ ਹਰ ਕਿਸੇ ਨੂੰ ਇਹ ਸਹੂਲਤ ਦਿੱਤੀ ਗਈ ਹੈ।
ਬਿਲਕੁਲ, ਪੰਜਾਬ ਦੇ ਅੰਦਰ ਮੇਰੀ ਵਿਧਾਨ ਸਭਾ ਹਲਕਾ ਭੋਆ, ਜਿਹਦਾ ਇੱਕ ਬੜਾ ਨਾਮਵਰ ਇਤਿਹਾਸਕ ਪਿੰਡ ਹੈ ਬਮਿਆਲ, ਜਿੱਥੇ ਮੈਂ ਇਸ ਵੇਲੇ ਖੜਾ। ਸੋ ਅੱਜ ਮੇਰਾ ਇਹਨਾਂ ਪਿੰਡਾਂ ਦੇ ਅੰਦਰ ਖੋਜਕੀ ਚੱਕ, ਬਲੋਤਰ, ਬਮਿਆਲ, ਜਨਿਆਲ ਤੇ ਦਰਜਨਾਂ ਪਿੰਡਾਂ ਦੇ ਅੰਦਰ ਅੱਜ ਮੇਰਾ ਜਿਹੜਾ ਉਹ ਜ਼ਿਲ੍ਹਾ ਪ੍ਰੀਸ਼ਦ ਤੇ ਸੰਮਤੀ ਦੀ ਚੋਣਾਂ ਨੂੰ ਲੈ ਕੇ ਪ੍ਰੋਗਰਾਮ ਹੈ। ਅੱਜ ਇੱਕ ਬਹੁਤ ਵੱਡਾ ਸ਼ਾਨਦਾਰ ਇਕੱਠ ਬਮਿਆਲ ਦੇ ਲੋਕਾਂ ਨੇ ਕੀਤਾ। ਸੋ ਲਗਾਤਾਰ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਮੇਰੇ ਹਲਕੇ ਨੂੰ ਵੱਡੀਆਂ ਸੁਗਾਤਾਂ ਦੇ ਰਹੀ ਹੈ। ਸੋ ਮੈਂ ਕਹਿ ਸਕਦਾ ਕਿ 10 ਕਰੋੜ ਰੁਪਇਆ ਮੇਰੇ ਹਲਕੇ ਦੇ ਅੰਦਰ 30 ਪਿੰਡਾਂ ਦੇ ਵਿੱਚ ਜਿਹੜੇ ਸਟੇਡੀਅਮ ਬਣਨੇ ਆ, ਜਿਹਦੇ ਵਿੱਚ ਇਸ ਇਲਾਕੇ ਦੇ ਪਿੰਡ ਦਨਵਾਲ ਤੇ ਪਿੰਡ ਪਲਾਹ ਦੇ ਅੰਦਰ 30-30 ਲੱਖ ਰੁਪਏ ਦੇ ਪਲੇ ਗਰਾਊਂਡ ਬਣਨੇ ਆ, ਜਿਨ੍ਹਾਂ ਪਲੇ ਗਰਾਊਂਡਾਂ ਦੇ ਅੰਦਰ ਇਸ ਇਲਾਕੇ ਦੇ ਬੱਚਿਆਂ ਨੂੰ ਇੱਕ ਵਧੀਆ ਮਾਹੌਲ ਮਿਲੂਗਾ, ਅੱਗੇ ਖੇਡਾਂ 'ਚ ਵਧਣ ਦਾ ਉਹਨਾਂ ਨੂੰ ਇੱਕ ਅਵਸਰ ਮਿਲੇਗਾ। ਸੋ ਲਗਾਤਾਰ ਸੜਕਾਂ ਦਾ ਜਾਲ ਵਿਛਾਇਆ ਜਾ ਰਿਹਾ ਔਰ ਤੁਸੀਂ ਦੇਖਿਆ ਵੀ ਝੋਨੇ ਦੀ ਖਰੀਦ ਦੇ ਵੇਲੇ ਸਮੁੱਚੇ ਪੰਜਾਬ ਦੇ ਅੰਦਰ, ਕਿਉਂਕਿ ਮੇਰੇ ਕੋਲ ਡਿਪਾਰਟਮੈਂਟ ਹੈ, ਇੱਕ ਵੀ ਕਿਸਾਨ ਨੂੰ ਉੱਥੇ 2 ਦਿਨ ਨਹੀਂ ਬਹਿਣਾ ਪਿਆ ਮੰਡੀ ਦੇ ਵਿੱਚ। ਟਾਈਮ ਸਿਰ ਫਸਲ ਚੱਕੀ ਗਈ ਹੈ, ਟਾਈਮ ਸਿਰ ਪੈਸੇ ਦਾ ਭੁਗਤਾਨ ਕੀਤਾ। ਤੇ ਅਸੀਂ ਪਿੰਡਾਂ ਦੇ ਅੰਦਰ ਬਿਨਾਂ ਪੱਖਪਾਤ ਤੋਂ ਵਿਕਾਸ ਜਿਹੜਾ ਕਰਵਾ ਰਹੇ ਹਾਂ। ਜਿੱਥੋਂ ਤੱਕ ਬਮਿਆਲ ਪਿੰਡ ਦਾ ਸਵਾਲ ਹੈ, ਮੈਂ ਹੁਣੇ ਹੀ ਪਿਛਲੇ ਮਹੀਨੇ ਡੇਢ ਮਹੀਨੇ ਦੇ ਦੌਰਾਨ ਲਗਭਗ 42 ਲੱਖ ਰੁਪਏ ਇਸ ਪਿੰਡ ਨੂੰ ਦਿੱਤਾ ਵੱਖ-ਵੱਖ ਕੰਮਾਂ ਦੇ ਲਈ। ਔਰ ਮੈਨੂੰ ਖੁਸ਼ੀ ਹੈ ਵੀ ਇੱਥੋਂ ਦੀ ਪੰਚਾਇਤ ਬੜਾ ਸ਼ਾਨਦਾਰ ਕੰਮ ਕਰ ਰਹੀ ਹੈ। ਇੱਥੇ ਐਸਸੀ ਜੰਜ ਘਰ ਨੂੰ 10 ਲੱਖ ਰੁਪਇਆ ਮਿਲਿਆ, ਪਿੰਡ ਦੇ ਵਿੱਚ ਜਿਹੜਾ ਖੂਹ ਲੈਣਾ ਦੀ 15 ਲੱਖ ਰੁਪਇਆ ਉਹਨੂੰ ਮਿਲਿਆ, 7 ਲੱਖ ਰੁਪਇਆ ਡੀਪ ਬੋਰ ਨੂੰ ਮਿਲਿਆ, ਸ਼ਮਸ਼ਾਨ ਘਾਟ ਨੂੰ ਮਿਲਿਆ। ਸੋ 1.75 ਕਰੋੜ ਰੁਪਈਏ ਦੇ ਜਿਹੜੇ ਇੱਥੇ ਸਪਰ ਲਾਏ ਸੀਗੇ, ਜਿਹੜੇ ਹਰ ਵਾਰ ਰੁੱਝ ਦਾ ਪਾਣੀ ਇਸ ਪਿੰਡ ਨੂੰ ਘੇਰਦਾ ਸੀਗਾ। ਪੰਜਾਬ ਦੇ ਅੰਦਰ ਇਮਾਨਦਾਰੀ ਦੇ ਨਾਲ ਲੋਕਾਂ ਨੂੰ ਨੌਕਰੀਆਂ ਮਿਲ ਰਹੀਆਂ ਨੇ, ਬਿਨਾਂ ਕਿਸੇ ਸਿਫਾਰਿਸ਼, ਬਿਨਾਂ ਪੈਸੇ ਤੋਂ। ਸੋ ਬਾਕੀ ਤੁਸੀਂ ਦੇਖਿਆ ਵਿਰੋਧੀ ਪਾਰਟੀਆਂ ਦੇ ਅੰਦਰ ਕਿੱਦਾਂ ਕਾਟੋ ਕਲੇਸ਼ ਪਿਆ ਦਾ, ਉੱਥੇ ਟਿਕਟਾਂ ਵੀ ਜਿਹੜੀਆਂ ਨੇ ਉਹ ਉਸ ਵਿਅਕਤੀ ਨੂੰ ਮਿਲਦੀਆਂ ਜਿਹੜਾ ਅਟੈਚੀ ਭਾਰਾ ਹੁੰਦਾ। ਤਾਂ ਅਸੀਂ ਆਮ ਘਰਾਂ ਦੇ ਬੱਚਿਆਂ ਨੂੰ ਮੌਕਾ ਦਿੱਤਾ। ਸੋ ਲਗਾਤਾਰ ਇਹਨਾਂ ਚੋਣਾਂ ਦੇ ਅੰਦਰ ਪੰਜਾਬ ਦੇ ਵਿੱਚ ਘਰ ਘਰ ਬਿਜਲੀ ਦਾ ਬਿੱਲ ਜ਼ੀਰੋ ਆ ਰਿਹਾ ਔਰ ਆਮ ਆਦਮੀ ਕਲੀਨਿਕ, ਜਿੱਥੇ ਦਵਾਈਆਂ ਫ੍ਰੀ ਨੇ, ਟੈਸਟ ਫ੍ਰੀ ਨੇ, ਕੁਆਲੀਫਾਈਡ ਡਾਕਟਰ ਲੋਕਾਂ ਨੂੰ ਮਿਲੇ ਆ। ਸੋ ਬਹੁਤ ਵੱਡੇ ਕੰਮ ਜਿਹੜੇ ਆ ਉਹ ਪੰਜਾਬ ਸਰਕਾਰ ਵੱਲੋਂ ਕੀਤੇ ਗਏ ਆ ਤੇ 100 ਕਰੋੜ ਰੁਪਈਆ ਮੇਰੇ ਜ਼ਿਲ੍ਹੇ ਨੂੰ ਹੋਰ ਮਿਲਿਆ, ਜਿਹਦੇ ਨਾਲ ਅਸੀਂ ਬਿਜਲੀ ਦਾ ਜਿਹੜਾ ਉਹਨੂੰ ਅਪਡੇਟ ਕਰਨਾ ਸਿਸਟਮ ਨੂੰ, ਤੇ 11 ਨਵੇਂ ਫੀਡਰ ਮੇਰੇ ਹਲਕੇ ਦੇ ਵਿੱਚ ਜਿਹੜੇ ਉਹ ਬਣਨ ਲਈ ਜਾ ਰਹੇ ਆ। ਸੋ ਅਸੀਂ ਵਿਕਾਸ ਦੇ ਨਾਂ ਦੇ ਉੱਤੇ, ਡਿਵੈਲਪਮੈਂਟ ਦੇ ਨਾਂ ਦੇ ਉੱਤੇ ਲੋਕਾਂ ਦਾ ਭਰੋਸਾ ਜਿੱਤ ਰਹੇ ਹਾਂ ਔਰ ਬਹੁਤ ਵੱਡੀ ਤਾਦਾਦ ਦੇ ਵਿੱਚ ਇਹਨਾਂ ਚੋਣਾਂ ਦੇ ਵਿੱਚ ਲੋਕ ਪਾਰਟਿਸਿਪੇਟ ਕਰ ਰਹੇ ਆ। ਆਮ ਆਦਮੀ ਪਾਰਟੀ ਹੁੰਜਾ ਫਿਰ ਜਿੱਤ ਪ੍ਰਾਪਤ ਕਰੂਗੀ ਆਪਣੇ ਲੋਕਾਂ ਦੇ ਸਹਿਯੋਗ ਦੇ ਨਾਲ।
ਵਿਰੋਧੀ ਧਿਰ ਜਿਹੜੇ ਹੈਗੇ ਉਹ ਨਿਸ਼ਪਕਸ਼ਤਾ ਦੇ ਉੱਤੇ ਸਵਾਲ ਖੜੇ ਕਰਦੇ ਨੇ।
ਵਿਰੋਧੀ ਧਿਰ ਦੀਆਂ ਸਰਕਾਰਾਂ ਵੇਲੇ ਕਟਾਰੂ ਚੱਕ ਦੇ ਅੰਦਰ 123 ਵੋਟਾਂ ਜਾਅਲੀ ਪਾਈਆਂ। ਕਟਾਰੂ ਚੱਕ ਦੇ ਅੰਦਰ, ਜਿਸ ਪਿੰਡ 'ਚ ਮੈਂ ਹੁਣ ਖੜਾ ਹਾਂ, ਇੱਥੇ ਵੀ ਬੜਾ ਕੁਝ ਘਾਲਾ ਮਾਲਾ ਹੋਇਆ। ਮੈਂ ਤੁਹਾਨੂੰ ਹੋਰ ਦੱਸਾਂ, ਇੱਕ ਨਹੀਂ ਦਰਜਨਾਂ ਪਿੰਡਾਂ ਦੇ ਅੰਦਰ ਸਾਡੇ ਕੋਲ ਸਬੂਤ ਨੇ, ਪਿਛਲੀ ਸਰਕਾਰ ਵੇਲੇ ਦਰਜਨਾਂ ਪਿੰਡਾਂ ਦੇ ਅੰਦਰ ਜਾਅਲੀ ਵੋਟਾਂ ਪਾ ਕੇ ਸਰਪੰਚ ਬਣਾਏ ਆ। 23-23 ਵੋਟਾਂ ਤੋਂ ਹਾਰੇ ਹੋਏ ਸੰਮਤੀ ਦੇ ਮੈਂਬਰ 46 ਵੋਟਾਂ ਨਾਲ ਜਿਤਾ ਦਿੱਤੇ ਗਏ। ਕੰਮ ਤੇ ਉਹ ਕਰਦੇ ਰਹੇ ਆ। ਅਸੀਂ ਤੇ ਇੱਕ ਵੀ ਬੰਦੇ ਦੀ ਦਰਖਾਸਤ ਨਹੀਂ ਕਟਾਈ। ਅਸੀਂ ਇਤਿਹਾਸ ਬਣਾਇਆ, ਨਾ ਪੰਚਾਇਤ ਦੀ ਚੋਣਾਂ 'ਚ, ਨਾ ਜ਼ਿਲ੍ਹਾ ਪ੍ਰੀਸ਼ਦ ਸੰਮਤੀ ਦੀ ਚੋਣਾਂ ਦੇ ਅੰਦਰ। ਸਾਡਾ ਕੰਮ ਇਹ ਆ ਕਿ ਟਰਾਂਸਪੇਰੈਂਸੀ ਦੇ ਨਾਲ, ਪਾਰਦਰਸ਼ਤਾ ਦੇ ਨਾਲ ਇਹ ਚੋਣਾਂ ਹੋਣ, ਬਿਨਾਂ ਕਿਸੇ ਡਰ ਭੈ ਤੋਂ, ਬਿਨਾਂ ਕਿਸੇ ਨਸ਼ਿਆਂ ਤੋਂ, ਤਾਂ ਜੋ ਲੋਕਾਂ ਨੂੰ ਇੱਕ ਸਾਫ਼ ਸੁਥਰਾ ਮਾਹੌਲ ਮਿਲੇ।
Thank you sir.